ਆਜੋ ਸਾਰੇ ਆ, ਖੁੱਲੇ ਹੋ ਜਾਓ।
ਸੋ ਨਿਹਾਲ। ਤਾੜੀਆਂ, ਤਾੜੀਆਂ ਵੀ ਤਾੜੀਆਂ। ਕਰੋ ਐਮਐਲਏ ਸਾਹਿਬ ਦਾ ਮੂੰਹ ਮਿੱਠਾ ਕਰੋ। ਪੀਟਰ ਆ ਜਾ।
ਹਾਂਜੀ ਵਿਧਾਇਕ ਸਾਹਿਬ, ਇਹ ਉਦਘਾਟਨ ਜਿਹੜਾ ਕੀਤਾ ਯਾਰ, ਕਾਫੀ ਸਮੇਂ ਤੋਂ ਅਸੀਂ ਵੀ ਦੇਖਦੇ ਆ ਰਹੇ ਹਾਂ, ਇਸ ਰੋਡ ਦਾ ਕੋਈ ਹੱਲ ਨਹੀਂ ਹੋਇਆ। ਅੱਜ ਤੁਸੀਂ ਇਸ ਰੋਡ ਦਾ ਉਦਘਾਟਨ ਕੀਤਾ ਯਾਰ।
ਇਹ ਸਤੱਤਰ ਲੱਖ ਉਨੱਤੀ ਹਜ਼ਾਰ ਦੀ ਲਾਗਤ ਦੇ ਨਾਲ ਗੁਰੂ ਨਾਨਕ ਮਾਰਕੀਟ ਅੱਜ ਉਦਘਾਟਨ ਕੀਤਾ ਵਾ। ਇਹ ਸਾਰੇ ਸਾਥੀਆਂ ਦੇ ਸਹਿਯੋਗ ਨਾਲ। ਮੈਂ ਇੱਕ ਗੱਲ ਦੱਸਣੀ ਚਾਹੁੰਦਾ, ਹਲਕਾ ਸੈਂਟਰ ਦੇ ਵਿੱਚ ਅੱਜ ਦੋ ਸਾਲਾਂ ਦੇ ਵਿੱਚ ਇਤਿਹਾਸਕ ਕੰਮ ਹੋਇਆ। ਅੱਜ ਦੇ ਦਿਨ ਦੇ ਵਿੱਚ ਵਿੱਚ ਹੀ ਮੈਂ ਪਿਛਲੇ ਰੋਡ ਤੇ ਵੀ ਇੱਕ ਕਰੋੜ ਚੌਵੀ ਲੱਖ ਦਾ ਕੰਮ ਕਰਕੇ ਆਇਆ ਸਟਾਰਟ। ਇਹ ਜਿਹੜਾ ਵਾ, ਇਹ ਸਤੱਤਰ ਲੱਖ ਉਨੱਤੀ ਹਜ਼ਾਰ ਦੀ ਲਾਗਤ ਨਾਲ ਕੰਮ ਹੋਊਗਾ। ਲੋਕਾਂ ਦਾ ਕੰਮ ਕਰਨਾ, ਸਾਡੇ ਮੁੱਖ ਮੰਤਰੀ ਸਾਹਿਬ ਨੇ ਇੱਕੋ ਗੱਲ ਕਹੀ ਆ ਵੀ ਵਾਅਦਾ ਉਹ ਕਰਿਓ ਜਿਹੜਾ ਪੂਰਾ ਕਰਨਾ। ਲੁਧਿਆਣੇ ਦੇ ਹਲਕਾ ਸੈਂਟਰ ਦੇ ਅੰਦਰ ਅੱਜ ਦੋ ਕੰਮ ਜਿਹੜੇ ਆ, ਉਹ ਦੋ ਕਰੋੜ ਦੀ ਲਾਗਤ ਨਾਲ ਸ਼ੁਰੂ ਹੋਏ ਆ। ਮੈਨੂੰ ਦੱਸਦੇ ਹੋਏ ਮਾਣ ਮਹਿਸੂਸ ਹੁੰਦਾ, ਇਹਨਾਂ ਲੋਕਾਂ ਨੇ ਮੈਨੂੰ ਹਲਕਾ ਸੈਂਟਰ ਦਾ ਸੇਵਾਦਾਰ ਬਣਾਇਆ। ਇਹਨਾਂ ਦੀ ਸੇਵਾ ਦੇ ਵਿੱਚ ਚੌਵੀ ਘੰਟੇ ਹਾਜ਼ਰ ਆ। ਔਰ ਸਾਡਾ ਜਿਹੜਾ ਕੰਮ ਆ, ਇੱਕ ਨੰਬਰ ਤੇ ਸਾਡਾ ਪਹਿਲਾ ਇਹ ਕੰਮ ਆ ਵੀ ਲੋਕੀ ਜਦੋਂ ਖੁਸ਼ ਹੋਊਗੇ, ਜਿਨ੍ਹਾਂ ਤੋਂ ਮੱਤ ਦਾ ਦਾਨ ਲਿਆ ਵਾ, ਉਹ ਜਦੋਂ ਖੁਸ਼ ਹੋ ਗਏ, ਸਮਝ ਲਓ ਰੱਬ ਖੁਸ਼ ਹੋ ਗਿਆ। ਇਹਨਾਂ ਨੂੰ ਖੁਸ਼ ਰੱਖਣਾ ਵਾ।
ਵਿਧਾਇਕ ਸਾਹਿਬ, ਜਿੱਦਾਂ ਦੇਖਿਆ ਜਾਵੇ ਕਾਫੀ ਸਮੇਂ ਤੋਂ ਮਾਰਕੀਟ ਵਾਲੇ ਨਾਰਾਜ਼ ਚੱਲ ਰਹੇ ਸੀ, ਅੱਜ ਲੱਗਦਾ ਵੀ ਇਹਨਾਂ ਚਿਹਰਿਆਂ ਤੇ ਰੌਣਕ ਆਈ?
ਦੇਖੋ, ਜਦੋਂ ਕਿਸੇ ਦਾ ਕੰਮ ਨਹੀਂ ਹੋਣਾ, ਇਹ ਲੋਕ ਟੈਕਸ ਭਰਦੇ ਆ। ਆ ਰਾਜਨੀਤੀ ਲੋਕ ਜਦੋਂ ਵੋਟਾਂ ਮੰਗਣ ਆਉਂਦੇ ਆ ਇਹਨਾਂ ਕੋਲ, ਉਦੋਂ ਤਾਂ ਅਸੀਂ ਲੋਕ ਹੱਥ ਜੋੜਦੇ ਆ। ਜੇ ਬਾਅਦ ਚ ਇਹ ਆਪਣੇ ਕੰਮ ਲਈ ਕਹਿੰਦੇ ਆ, ਫਿਰ ਇਹਨਾਂ ਦਾ ਕੰਮ ਨਹੀਂ ਕਰਨਾ, ਫਿਰ ਅਗਲੀ ਵਾਰ ਇਹਨਾਂ ਨੇ ਵੋਟਾਂ ਨਹੀਂ ਲੋਕਾਂ ਨੂੰ ਪਾਉਣੀਆਂ ਹੁੰਦੀਆਂ। ਤਾਂ ਹੀ ਘਰ ਬਿਠਾਏ ਆ। ਜਿਹੜੇ ਲੋਕਾਂ ਕੋਲੇ ਜਾਂਦੇ ਸੀ, ਉਹ ਇਹਨਾਂ ਦੀ ਸੁਣਾਈ ਨਹੀਂ ਕਰਦੇ, ਤਾਂ ਹੀ ਇਹਨਾਂ ਲੋਕਾਂ ਨੇ ਉਹਨਾਂ ਨੂੰ ਘਰ ਬਿਠਾਤਾ। ਜੇ ਅਗਲੀ ਵਾਰ ਅਸੀਂ ਨਹੀਂ ਇਹਨਾਂ ਦੀ ਸੁਣਾਈ ਕਰਾਂਗੇ ਤਾਂ ਸਾਨੂੰ ਵੀ ਘਰ
ਅੱਛਾ ਵਿਧਾਇਕ ਸਾਹਿਬ, ਇੱਥੋਂ ਦੇ ਪਹਿਲੇ ਜਿਹੜੇ ਵਿਧਾਇਕ ਸੀ ਉਹ ਡਾਵਰ ਸਾਹਿਬ ਸੀ, ਔਰ ਅੱਜ ਤੱਕ ਗੇੜਾ ਹੀ ਨਹੀਂ ਮਾਰਿਆ ਇਸ ਇਲਾਕੇ ਦੇ ਵਿੱਚ।
ਦੇਖੋ, ਗੱਲ ਸੁਣੋ, ਫਿਰ ਜੇ ਗੇੜਾ ਨਹੀਂ ਮਾਰਿਆ ਤਾਂ ਹੀ ਤਾਂ ਇਹ ਲੋਕਾਂ ਨੇ ਉਹਨਾਂ ਨੂੰ ਘਰ ਬਿਠਾਇਆ। ਬਾਨਵੇਂ ਮੈਂਬਰ, ਸਾਢੇ ਤਿੰਨ ਕਰੋੜ ਪੰਜਾਬ ਦੇ ਸੂਝਵਾਨ ਲੋਕਾਂ ਨੇ ਪਹਿਲੀ ਵਾਰ ਇਤਿਹਾਸ ਰਚਿਆ ਵਾ ਪੰਜਾਬ ਦੀ ਧਰਤੀ ਤੇ, ਬਾਨਵੇਂ ਮੈਂਬਰ ਚੁਣ ਕੇ ਵਿਧਾਨ ਸਭਾ 'ਚ ਭੇਜਿਆ। ਤਾਂ ਹੀ ਅੱਜ ਲੋਕ ਇਸ ਗੱਲ ਦੇ ਵਿੱਚ ਖੁਸ਼ੀ ਮਨਾਉਂਦੇ ਆ ਵੀ ਸਾਡਾ ਜਿਹੜਾ ਮਤ ਦਾ ਦਾਨ ਆ, ਉਹ ਪਹਿਲੀ ਵਾਰ ਸਹੀ ਜਗ੍ਹਾ ਤੇ ਲੱਗਿਆ ਵਾ।
ਠੀਕ ਹੈ।
Thank you.
ਅੱਜ ਸਰ ਕੀ ਕਹਿਣਾ ਚਾਹੋਗੇ, ਪਹਿਲੇ ਵਿਧਾਇਕ ਕਦੀ ਆਏ ਸੀ ਜਿਹੜੇ?
ਅੱਜ ਤੱਕ ਕੋਈ ਵੀ ਇਸ ਮਾਰਕੀਟ 'ਚ ਕੋਈ ਐਮਐਲਏ ਨਹੀਂ ਵੜਿਆ। ਪਹਿਲੇ ਪਹਿਲੇ ਐਮਐਲਏ ਪਰਾਸ਼ਰ ਸਾਹਿਬ ਨੇ ਜਿਹੜੇ ਇੱਥੇ ਆ ਕੇ ਸਾਨੂੰ ਬਹੁਤ ਦਿਨਾਂ ਦੇ ਮਾਣ ਆ, ਉਹਨਾਂ ਨੇ ਸਾਡਾ ਕੰਮ ਸ਼ੁਰੂ ਕਰਾਇਆ। ਅੱਜ ਤੱਕ ਅੱਜ ਤੱਕ ਕੋਈ ਵੀ ਐਮਐਲਏ ਇੱਥੇ ਨਹੀਂ ਆਇਆ ਹੈਗਾ।
ਅੱਛਾ, ਕੀ ਕਹਿਣਾ ਚਾਹੋਗੇ, ਖੁਸ਼ੀ ਹੈ?
ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਅੱਗੇ ਵੀ ਅਸੀਂ ਇਹਨਾਂ ਨੂੰ ਸੇਵਾ ਦੇਵਾਂਗੇ ਤੇ ਸਾਡਾ ਅੱਗੇ ਵੀ ਸਾਡੀ ਪਿਛਲੀ ਰੋਡ ਵੀ ਸਾਡੀ ਬਣਾ ਦਾ ਮੋਲ ਕਰਨਗੇ।
ਕਿਹੜੀ ਮਾਰਕੀਟ ਹੈ ਜੀ ਇਹ?
ਇਹ ਗੁਰੂ ਨਾਨਕ ਦੇਵ ਮਾਰਕੀਟ, ਗਿੱਲ ਰੋਡ ਮਾਰਕੀਟ ਹੈ ਜੀ।
ਆਂਦੇ ਮਾਰ ਕੇ
ਹਾਂਜੀ ਭਾਜੀ, ਕੀ ਕਹਿਣਾ ਚਾਹੋਗੇ?
ਬਹੁਤ ਅੱਛਾ ਕੰਮ ਕੀਤਾ ਪ੍ਰੋਫੈਸਰ ਸਾਹਿਬ ਨੇ ਔਰ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਇਹਨਾਂ ਦਾ ਔਰ ਮਤਲਬ ਕਿ ਇਹ ਸਾਰਾ ਕੰਮ ਕਰਾਉਣਗੇ।